ਉਹ ਅਸੀਸ ਤਾਂ ਆ ਰਿਹਾ। ਅਸੀਸ,
ਤੇ ਟੈਡੀ ਨਾਲ ਮੈਚਿੰਗ ਕੀਤੀ ਆ।
ਹਾਂਜੀ, ਹੋਰ ਕੀ, ਟੈਡੀ ਨਾਲ ਮੈਚਿੰਗ ਕਰੀ ਬੈਠਾ। ਅਸੀਸ ਆਵੇ, ਮੈਚਿੰਗ ਕਰੀ ਬੈਠੇ, ਮੈਚਿੰਗ ਆਵੇ। ਬੋਲੋ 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 ਬੋਲੋ। ਅਸੀਸ ਦੇ ਦੋ ਮੈਨੂੰ ਹੈੱਡਫੋਨ ਦੇ ਦੋ। ਤੋੜਦੇ ਹਾਂ ਅਸੀਸ, ਹਾਂ ਤੋੜਤੇ। ਹਾਂ ਤੁਸੀਂ ਤੋੜੇ ਆ। ਆਵੇ ਆਵੇ, ਟੈਡੀ ਵੀ ਵੇਖੀ ਜਾਂਦਾ। ਟੈਡੀ ਆਵੇ ਆਵੇ ਆਵੇ, ਅਸੀਸ ਨੇ ਤੋੜਤੇ। ਆਵੇ ਦੇਖੋ। ਆ ਲੈ, ਸੋਰੀ ਕਰ ਦੋ, ਸੋਰੀ ਕਰ ਦੋ।
ਸੌਰੀ ਕਰ ਦੋ ਬੇਟਾ, ਸੌਰੀ ਕਰ ਦੋ, ਸੌਰੀ ਕਰ ਦੋ ਪਾਪਾ ਜੀ ਨੂੰ, ਪਾਪਾ ਨੂੰ ਸੌਰੀ ਕਰ ਦੋ।
ਹਾਏ ਸੋਰੀ ਕਰ ਦੋ, ਸੋਰੀ ਕਰ ਦੋ।
ਕਰਿਓ ਸੋਨੇ, ਸੌਰੀ ਕਰਿਓ।
ਇੱਧਰ ਅਸੀਸ ਲੈ, ਹਾਏ ਦੂਜਾ ਵੀ ਤੋੜੀ ਜਾਂਦਾ। ਹਾਏ ਨਾ ਨਾ,
ਹਾਂ, ਸੌਰੀ ਕਰੋ ਪਾਪਾ ਨੂੰ, ਸੌਰੀ ਕਰ ਦੋ, ਸੌਰੀ ਕਰੋ।
ਸੋਰੀ ਕਰ ਦੋ, ਸੋਰੀ ਕਰ। ਲੈ ਫਿਰ ਆ ਵੀ ਦੇ ਦੋ, ਆ ਵੀ ਦੇ ਦੋ ਫਿਰ। ਸੋਰੀ ਕਰ। ਨੋ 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 ਨੋ, ਸੋਰੀ ਕਰੋ, ਸੋਰੀ। ਨੋ ਅਸੀਸ, ਨੋ ਨੋ। ਚਲੋ ਆ ਲਓ, ਆ ਲੈ ਲਓ, ਆ ਲੈ ਲਓ, ਆ ਲੈ ਲਓ। ਗੋਲਾ ਆ ਜਾ। ਓ ਕਿੱਧਰ ਗਏ? ਹੈ ਹੀ ਨਹੀਂ ਵਿੱਚ। ਓ ਗਾਇਬ ਹੋ ਗਏ। ਕਿੱਧਰ ਗਏ? ਕਿੱਥੇ ਰੱਖੇ ਸੀ? ਲੱਭੋ, ਮੈਨੂੰ ਚਾਹੀਦੇ ਆ, ਜ਼ਰੂਰੀ ਆ ਮੈਨੂੰ। ਦੇ ਦਿਓ, ਲੱਭ ਕੇ ਦੇ ਦਿਓ, ਮੈਂ ਜਿੰਮ ਲੈ ਕੇ ਜਾਣੇ ਆ। ਹੂੰ ਲੱਭ ਕੇ ਦਿਓ, ਮੈਨੂੰ ਨਹੀਂ ਪਤਾ। ਆਵੇ ਮੈਂ ਟੈਡੀ ਨੂੰ ਸ਼ਿਕਾਇਤ ਲਾਉਣਾ। ਟੈਡੀ ਨੂੰ ਬੁਲਾਉਣਾ ਨਹੀਂ ਚੰਗਾ, ਇਹਨੇ ਹੈੱਡਫੋਨ ਗਵਾ ਤੇ। ਹੋਵੇ ਉਹਦੇ ਵੇਂਦੀ ਆਵੇ ਸੀਸ। ਲੈ ਲੈ ਆਵੇ, ਤੈਨੂੰ ਵੀ ਕੁੱਟੀ ਜਾਂਦੀ ਸੀਸ। ਆਵੇ ਸੀਸ, ਲੈ ਲੈ ਲੈ, ਭੱਜ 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 ਭੱਜ। ਇਹ ਪਾਲੋ ਸੀਸ ਨੂੰ, ਪਾਲੋ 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 ਪਾਲੋ, ਢਾਲੋ ਸੀਸ ਨੂੰ, ਢਾਲੋ। ਅਸੀਸ ਆਵੇ ਆ ਗਿਆ। ਅਸੀਸ ਕੌਣ ਆ ਗਿਆ? ਇਹ ਆਵੇ, ਇਹ ਆ ਗਿਆ ਉੱਡ ਕੇ। ਅਸੀਸ ਉੱਡ ਕੇ ਆ ਗਿਆ। ਅਸੀਸ ਉੱਡਿਆ ਉੱਡਿਆ। ਇਹ ਇੱਕ ਦੋ ਤਿੰਨ।
ਉਹ ਦੇਖੋ।
ਅਸੀਸ ਆਵੇ, ਇਹ ਇਹ ਉਹ ਆ ਗਿਆ ਇੱਧਰ ਆਵੇ, ਆ ਗਿਆ। ਹਾਏ ਹਾਏ ਹਾਏ, ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ। ਹਾਏ ਫਾਲੋ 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 ਫਾਲੋ। ਹਾਏ ਖਾ ਗਿਆ, ਹਾਏ ਖਾ ਗਿਆ, ਹਾਏ ਖਾ ਗਿਆ, ਹਾਏ ਖਾ ਗਿਆ। ਹਾਏ ਓਏ, ਹਾਏ ਓਏ, ਫਾਲੋ। ਇਹ ਫਿਰ ਪਾਲੋ ਪਾਲੋ ਪਾਲੋ, ਪਾਲਿਆ, ਖਾ ਗਿਆ, ਖਾ ਗਿਆ। ਫਾਲੋ, ਛੱਡ ਦੋ, ਛੱਡ ਦੋ, ਛੱਡ ਦੋ, ਬਸ ਬਸ ਬਸ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਮੁੱਟ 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 ਮੁੱਟ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ। ਚਲੋ ਜੀ ਬਸ, ਚਲੋ ਅਬ ਟੈਡੀ ਵੀ ਸੌਂ ਗਿਆ, ਸੌਂ ਗਿਆ।